ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ Valmiki ਮਹਾਰਾਜ ਕੀ ਜੈ। ਸਤਿਕਾਰਯੋਗ ਸੰਗਤ ਜੀ, ਅੱਜ ਬੜਾ ਦੁੱਖ ਭਰਾ ਸਮਾਂ, ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਕਿ ਆਪਣੇ ਬਹੁਤ ਹੀ ਸਤਿਕਾਰਯੋਗ ਸਮਾਜ ਸੇਵੀ, ਬੜੇ ਸਤਿਕਾਰਯੋਗ ਸਰਦਾਰ ਹਰੀ ਸਿੰਘ ਜੀ ਵੈਦ ਅਜਮਾਨ ਵਾਲੇ, ਜੋ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਸਮੇਂ ਦਾ ਪਤਾ ਨਹੀਂ ਲੱਗਾ ਹੈਗਾ ਕਿ ਇਹ ਦੇਖੋ ਬਹੁਤ ਹੀ ਵਧੀਆ ਨੇਕ ਇਨਸਾਨ ਜੋ ਸਾਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ। ਕੁਛ ਹੀ ਦਿਨ ਪਹਿਲਾਂ ਦੁਬਈ ਦੀ ਧਰਤੀ ਤੇ ਉਹਨਾਂ ਨੇ ਮੈਡੀਕਲ ਕੈਂਪ ਲਾਇਆ ਜਾਂ ਹੋਰ ਬਹੁਤ ਸਾਰੇ ਸਮਾਜ ਸੇਵੀ ਕੰਮ ਕਰਦੇ ਸੀਗੇ, ਔਰ ਪੱਚੀ ਤਰੀਕ ਨੂੰ ਦੁਬਈ ਦੀ ਧਰਤੀ ਤੋਂ ਆਪਣੇ ਨਗਰ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਆਏ, ਪਰਿਵਾਰ ਸਮੇਤ ਆਏ, ਔਰ ਛੱਬੀ ਤਰੀਕ ਨੂੰ ਹਸਪੀਟਲ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਹੋਣ ਕਰਕੇ ਇਸ ਦੁਨੀਆ ਤੋਂ ਚਲੇ ਗਏ। ਜੋ ਉਹਨਾਂ ਦਾ ਇਹ ਘਾਟਾ ਪਿਆ ਕਦੀ ਪੂਰਾ ਨਹੀਂ ਹੋਣਾ, ਕਿਉਂਕਿ ਜਦੋਂ ਵੀ ਆਪਾਂ ਦੁਬਈ ਵਿੱਚ ਉਹਨਾਂ ਨੂੰ ਮਿਲਦੇ ਸੀ, ਕੋਈ ਆਮ ਉਹਨਾਂ ਕੋਲ ਚੱਲ ਜਾਵੇ, ਕੋਈ ਖਾਸ ਉਹਨਾਂ ਕੋਲ ਚੱਲ ਜਾਵੇ, ਸਾਰਿਆਂ ਦੇ ਨਾਲ ਇੰਨਾ ਪਿਆਰ ਦੇ ਨਾਲ, ਇੰਨਾ ਜ਼ਿਆਦਾ ਪਿਆਰ ਕਰਦੇ, ਹਰੇਕ ਨੂੰ ਭਾਜੀ ਕਹਿ ਕੇ ਭਾਜੀ ਆਜੋ, ਖਾਣ ਪੀਣ ਦੇ ਲਈ ਚਾਹ ਪਾਣੀ ਤੋਂ ਬਿਨਾਂ ਕਿਸੇ ਨੂੰ ਆਪਣੇ ਕੋਲੋਂ ਆਉਣ ਨਹੀਂ ਦਿੰਦੇ ਸੀਗੇ। ਸੋ ਉਹਨਾਂ ਦਾ ਇਹ ਘਾਟਾ ਜਿਹੜਾ ਹੋਇਆ ਵਾ ਉਹ ਕਦੀ ਪੂਰਾ ਨਹੀਂ ਹੋਣਾ। ਬਸ ਅਸੀਂ ਦੁਬਈ ਦੀਆਂ ਸੰਗਤਾਂ ਵੱਲੋਂ ਸਾਰੇ ਹੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਭਗਵਾਨ Valmiki ਨਾਮ ਲੇਵਾ ਸੰਗਤਾਂ ਔਰ ਸਾਡੀ ਸੰਸਥਾ ਭਗਵਾਨ Valmiki ਬ੍ਰਹਮ ਗਿਆਨ ਜਾਗਰਤੀ ਸੰਸਥਾ ਦੇ ਵੱਲੋਂ ਅਸੀਂ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਸਰਦਾਰ ਹਰੀ ਸਿੰਘ ਵੈਦ ਜੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਤਿਗੁਰ ਜੀ ਇਹੋ ਜਿਹਾ ਘਾਟਾ ਕਦੇ ਕਿਸੇ ਨੂੰ ਨਾ ਪਾਵੇ। ਜੋ ਬੋਲੇ ਸੋ ਨਿਰਭੈ ਭਗਵਾਨ Valmiki ਜੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ।
ਕੁਝ ਲੋਕ ਦੁਨੀਆ ਦੇ ਵਿੱਚ ਮੁਹੱਬਤ ਵੰਡਣ ਲਈ ਤੇ ਨੇਕੀਆਂ ਕਮਾਉਣ ਵਾਸਤੇ ਆਉਂਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸਨ Dr Hari Singh ਜੀ ਹੁਸ਼ਿਆਰਪੁਰ ਤੋਂ, ਜਿਨ੍ਹਾਂ ਦਾ ਦੁਬਈ ਦੇ ਵਿੱਚ ਬਹੁਤ ਅੱਛਾ ਕਾਰੋਬਾਰ ਸੀ। ਪਰ ਅੱਜ ਅਚਾਨਕ ਉਹਨਾਂ ਦੀ ਹਾਰਟ ਅਟੈਕ ਆਉਣ ਦੇ ਨਾਲ ਉਹਨਾਂ ਦੀ ਡੈਥ ਹੋ ਗਈ, ਉਹ ਅਕਾਲ ਚਲਾਣਾ ਕਰ ਗਏ ਤੇ ਦੁਨੀਆ ਨੂੰ ਅਲਵਿਦਾ ਕਹਿ ਗਏ। ਇੱਕ ਨੇਕ ਇਨਸਾਨ, ਇੱਕ ਬਹੁਤ ਅੱਛਾ ਇਨਸਾਨ, ਇੱਕ ਮੁਹੱਬਤ ਵੰਡਣ ਵਾਲਾ, ਮੁਹੱਬਤ ਦਾ ਮੁਜੱਸਮਾ ਸਾਨੂੰ ਅਚਾਨਕ ਧੋਖਾ ਦੇ ਗਿਆ। ਅੱਜ ਉਹਨਾਂ ਦੀ ਅਰਦਾਸ ਦੇ ਉੱਤੇ ਆਏ ਸੀ। ਬਹੁਤ ਦੁੱਖ, ਬਹੁਤ ਸਦਮੇ ਨਾਲ ਕਹਿਣਾ ਪੈ ਰਿਹਾ ਕਿ ਉਹ ਸਾਡੇ ਵਿੱਚ ਅੱਜ ਨਹੀਂ ਹੈਗੇ ਤੇ ਮਾਲਕ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਦੇ ਵਿੱਚ ਨਵਾਜ਼ਿਸ਼ ਦੇਵੇ, ਜੰਨਤਾਂ ਨਸੀਬ ਕਰੇ, ਬਹਿਸ਼ਤਾਂ ਨਸੀਬ ਕਰੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਕੁਝ ਲੋਕ ਦੁਨੀਆ ਦੇ ਵਿੱਚ ਮੁਹੱਬਤ ਵੰਡਣ ਲਈ ਤੇ ਨੇਕੀਆਂ ਕਮਾਉਣ ਵਾਸਤੇ ਆਉਂਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸਨ Dr Hari Singh ਜੀ ਹੁਸ਼ਿਆਰਪੁਰ ਤੋਂ, ਜਿਨ੍ਹਾਂ ਦਾ ਦੁਬਈ ਦੇ ਵਿੱਚ ਬਹੁਤ ਅੱਛਾ ਕਾਰੋਬਾਰ ਸੀ। ਪਰ ਅੱਜ ਅਚਾਨਕ ਉਹਨਾਂ ਦੀ ਹਾਰਟ ਅਟੈਕ ਆਉਣ ਦੇ ਨਾਲ ਉਹਨਾਂ ਦੀ ਡੈਥ ਹੋ ਗਈ, ਉਹ ਅਕਾਲ ਚਲਾਣਾ ਕਰ ਗਏ ਤੇ ਦੁਨੀਆ ਨੂੰ ਅਲਵਿਦਾ ਕਹਿ ਗਏ। ਇੱਕ ਨੇਕ ਇਨਸਾਨ, ਇੱਕ ਬਹੁਤ ਅੱਛਾ ਇਨਸਾਨ, ਇੱਕ ਮੁਹੱਬਤ ਵੰਡਣ ਵਾਲਾ, ਮੁਹੱਬਤ ਦਾ ਮੁਜੱਸਮਾ ਸਾਨੂੰ ਅਚਾਨਕ ਧੋਖਾ ਦੇ ਗਿਆ। ਅੱਜ ਉਹਨਾਂ ਦੀ ਅਰਦਾਸ ਦੇ ਉੱਤੇ ਆਏ ਸੀ। ਬਹੁਤ ਦੁੱਖ, ਬਹੁਤ ਸਦਮੇ ਨਾਲ ਕਹਿਣਾ ਪੈ ਰਿਹਾ ਕਿ ਉਹ ਸਾਡੇ ਵਿੱਚ ਅੱਜ ਨਹੀਂ ਹੈਗੇ ਤੇ ਮਾਲਕ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਦੇ ਵਿੱਚ ਨਵਾਜ਼ਿਸ਼ ਦੇਵੇ, ਜੰਨਤਾਂ ਨਸੀਬ ਕਰੇ, ਬਹਿਸ਼ਤਾਂ ਨਸੀਬ ਕਰੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਕੁਛ ਲੋਕ ਦੁਨੀਆ ਦੇ ਵਿੱਚ ਮੁਹੱਬਤ ਵੰਡਣ ਲਈ ਤੇ ਨੇਕੀਆਂ ਕਮਾਉਣ ਵਾਸਤੇ ਆਉਂਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸਨ ਡਾਕਟਰ ਹਰੀ ਸਿੰਘ ਜੀ ਹੁਸ਼ਿਆਰਪੁਰ ਤੋਂ, ਜਿਨ੍ਹਾਂ ਦਾ ਦੁਬਈ ਦੇ ਵਿੱਚ ਬਹੁਤ ਅੱਛਾ ਕਾਰੋਬਾਰ ਸੀ। ਪਰ ਅੱਜ ਅਚਾਨਕ ਉਹਨਾਂ ਦੀ ਹਾਰਟ ਅਟੈਕ ਆਉਣ ਦੇ ਨਾਲ ਉਹਨਾਂ ਦੀ ਡੈਥ ਹੋ ਗਈ, ਉਹ ਅਕਾਲ ਚਲਾਣਾ ਕਰ ਗਏ।